ਰਜਨੀ, ਆਜਾ ਵਲੌਗ ਸ਼ੁਰੂ ਕਰੀਏ। ਹਾਈ।
हेलो गाइस, कैसे हो?
ਓਹ, क्या बात है, क्या बात है। ਹੋਰ ਤਾਂ ਕੁਝ ਬੋਲ ਦੇ।
बस ये ठीक है।
ਕਹਿੰਦੀ ਹੈਲੋ ਗਾਇਸ, ਕੈਸੇ ਹੋ? ਦੇਖੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕਿੱਦਾਂ ਤੁਸੀਂ ਸਾਰੇ? ਵਿੰਟਰ ਸੀਜ਼ਨ ਸ਼ੁਰੂ ਹੋ ਗਿਆ ਏ। ਸੋ ਦੋਸਤੋ, ਵਲੌਗ ਮੈਂ ਇਸ ਟਾਈਮ ਸ਼ੁਰੂ ਕਰਦੀ ਆ ਔਰ ਰਜਨੀ ਆਬਵੀਅਸਲੀ ਇੱਥੇ ਹੀ ਹੁੰਦੀ ਆ, ਇਸ ਕਰਕੇ ਮੈਂ ਉਹਦੀ ਗੁੱਡ ਮਾਰਨਿੰਗ ਲੈ ਲੈਂਦੀ ਆ। ਗੁੱਡ ਮਾਰਨਿੰਗ ਕਰੀਦੀ ਹੁੰਦੀ ਆ। ਗੁੱਡ ਮਾਰਨਿੰਗ ਕਰ।
Good morning guys.
ਗੋਡੇ ਮਾਰਨੀ। ਇਹ ਕਹਿ ਰਹੀ ਗੋਡੇ ਮਾਰਨੀ, ਗੁੱਡ ਮਾਰਨਿੰਗ ਨਹੀਂ, ਗੋਡੇ ਮਾਰਨੀ ਕਹਿੰਦੀ ਹੁੰਦੀ ਆ। Good morning, morning, morning. ਲੋ ਜੀ, ਰਜਨੀ ਨੇ ਸਫਾਈ ਸਾਰੀ ਅੰਦਰ ਕਰਤੀ, ਠੀਕ ਹੈ। ਤੋ ਇੱਧਰਲੇ ਪਾਸੇ ਦੀ ਰਹਿ ਗਈ, ਉਹ ਮੈਂ ਲਵਾ ਰਹੀ ਹਾਂ ਧੁੱਪ। ਤੋ ਮੈਂ ਥੋੜਾ ਜਿਹਾ ਸਮਾਨ ਜਿਹੜਾ ਧੁੱਪ 'ਚ ਰੱਖ ਦੇਵਾਂ, ਠੀਕ ਆ ਜੀ। ਫਿਰ ਮਿਲਦੀ ਹਾਂ। ਇਹਨਾਂ ਨੂੰ ਮੈਂ ਧੁੱਪ ਲਵਾ ਲੈਂਦੀ ਹਾਂ। ਧੁੱਪ ਲਵਾਣੀ ਹੁੰਦੀ ਨਾ, ਅੱਜ ਧੁੱਪ ਵਧੀਆ ਨਾ, ਇਸ ਕਰਕੇ। ਇਹਦੇ ਵਿੱਚ ਕੀ ਸੀ? ਇਹ ਤਾਂ ਵੈਸੇ ਹੀ ਸਮਾਨ ਸੀ। ਇਹ ਤਾਂ ਇਹਨਾਂ 'ਚ ਪਾਉਣੇ ਆ, ਦੂਏ ਡੱਬੇ ਖਰਾਬ ਹੋ ਗਏ, ਇਹਨਾਂ 'ਚ ਪਾ ਕੇ ਰੱਖ ਧੁੱਪ ਲੱਗ ਜੂਗੀ ਸਾਰੇ ਸਮਾਨ। ਚੁੰਨੀ ਤਾਂ ਹੈਗੀ ਆ ਦੇਖੋ, ਹਨਾ?
ਵਿਆਹ ਦੀ ਚੁੰਨੀ ਹੈ ਨਾ?
ਹਾਂ, ਨਹੀਂ, ਆ ਨਹੀਂ ਯੂਜ਼ ਕਰਨੀ। ਆਹ ਵਿਆਹ ਦਾ ਸਮਾਨ ਆ ਜੀ ਸਾਰਾ। ਧੁੱਪ ਲਵਾ ਦਿੰਦੇ ਨੇ। ਇਹਦੇ ਚ ਪਤਾ ਕੀ ਕਰਿਆ ਸੀ? ਹੈਂ? ਇਹ 'ਚ ਪਤਾ ਕੀ ਕਰਿਆ ਸੀ? ਮੁੰਡੇ ਦੀ ਦਾਦੀ ਨੇ ਪੈਸੇ ਅੜਾਏ ਸੀ ਇਹਦੇ ਚ ਪਾ ਕੇ ਦੇ ਦਿੱਤੇ ਸੀ ਇਹਦੇ ਵਿੱਚ। ਨਹੀਂ, ਐਦਾਂ ਐਦਾਂ ਕਰਕੇ। ਇੱਥੇ ਰਿਬਨ ਕੱਟਿਆ ਸੀ। ਤੇ ਆ ਨਾ ਗੱਤਾ ਜਿਹਾ ਖਰਾਬ ਹੋ ਗਿਆ। ਇਹ ਜਾਗੋ ਚੱਕੀ ਸੀ ਇੱਥੇ। ਕਿੰਨੀ ਸਮੈਲ ਉੱਠੀ ਹੋਈ ਹੈ ਨਾ, ਬਸ ਇਹਦੇ 'ਚ ਨਹੀਂ ਹੁਣ ਆਪਾਂ ਨੇ ਰੱਖਣਾ ਹੁਣ। ਲੋ ਜੀ, ਸਾਡਾ ਮਾਲੀ ਆ ਗਿਆ, ਦੇਖਦੇ ਆ ਕੀ ਕਰਦਾ ਹੈ। ਉਹਨੂੰ ਮੈਂ ਕਟਾਈ ਕਿਹਾ ਸੀ ਅੱਜ ਕਰਨੀ ਨੂੰ। ਜੀ ਆਪਾਂ ਦੇਖਦੇ ਹਾਂ ਕਿ ਸਾਡੇ ਅੱਜ ਗਾਰਡਨ 'ਚ ਕੀ ਹੋ ਰਿਹਾ ਹੈ। ਤੇ ਝਾੜੂ ਮਾਰਨਾ ਹੈ। ਇੱਧਰ ਗਡਾਈ ਹੋ ਗਈ ਸਾਰੀ।
गुडाई कर रहे हो भैया आज? ठीक है, कर लो। मैं अपना काम कर लेती हूँ, आप अपना काम कर लो, है ना? लो जी, अमरूद ले जियो तोड़ के, जो पक्के से लगे ना आपको, वो ले जियो। एक रजनी खाएगी अमरूद, एक आप खाओगे। पानी की जरूरत पड़ेगी अब। ये चीकू लगाया ना, चीकू?
हाँ जी।
ਇਹ ਵੀ ਮੈਂ ਲਗਾਇਆ ਸੀ ਗਾਇਸ, ਬਸ ਭੁੱਲ ਜਾਂਦੀ ਹਾਂ ਕਿਹੜਾ ਬੂਟਾ ਹੈ। ਦੇਖੋ ਜੀ, ਇੱਧਰ ਗਡਾਈ ਹੋ ਚੁੱਕੀ ਹੈ, ਇੱਧਰ ਆਪਣੀ ਹੋ ਰਹੀ ਹੈ। ਅਮਰੂਦ ਮੈਂ ਤੁਹਾਨੂੰ ਦਿਖਾਏ ਦਿੱਤੇ ਸੀ, ਮੈਂ ਤੁਹਾਨੂੰ ਫੇਰ ਦਿਖਾ ਦਿੰਦੀ ਹਾਂ। ਐਲੋਵੇਰਾ ਬਹੁਤ ਹੋ ਗਈ ਹੈ, ਜੂਸ ਬਣਾ ਕੇ ਪੀਵਾਂਗੇ। ਮੈਨੂੰ ਤਾਂ ਕੱਚੇ ਜਿਹੇ ਲੱਗਦੇ ਆ। ਦੇਖੋ ਜੀ, ਮਾਲੀ ਨੇ ਕਿੰਨੇ ਸੋਹਣੀਆਂ ਕਿਆਰੀਆਂ ਬਣਾਤੀਆਂ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹ ਗੁਲਾਬ ਦਾ ਬੂਟਾ ਬਹੁਤ ਬੜਾ ਹੋ ਗਿਆ ਸੀ ਨਾ, ਜ਼ਿਆਦਾ ਵੱਡਾ ਹੋ ਗਿਆ ਸੀ। भैया, ये देखो, पत्ते कैसे हो रहे?
ये नहीं, ये सब झड़ जाएंगे पत्ते।
कैसे हो झड़ जाएंगे?
हाँ।
ये पता नहीं बिंगा टेढ़ा सा क्यों हो रहा है ना।
दीवार की साइड पौधा जाता नहीं है ना।
हाँ, कुछ करना पड़ेगा, डंडा डुंडा लगाना पड़ेगा फिर। ਆ ਵੀ ਇੱਥੇ ਅਮਰੂਦ ਸੀ ਜੋ ਕਿ ਕਟਿੰਗ ਕਰਨੀ ਪਈ, क्योंकि ਆ ਵੀ ਚੁਕਾ ਦਿੰਨੇ। क्या करना भैया, आपको चाहिए?
ये डब्बे डब्बे?
हाँ।
हाँ, इसको चका दो, ये प्लास्टिक तो है ले।
आपको चाहिए?
नहीं।
नहीं चाहिए। ਆ ਵੀ ਚੱਕ ਲਾ ਜਾ ਇੱਧਰ, ਆ ਵੀ ਚੱਕ ਲਾ। ਉਹ ਥੋੜੀ ਜਿਹੀ ਰੱਦੀ ਪਈ ਸੀ ਨਾ, ਮੈਂ ਕਿਹਾ ਉਹ ਵਿੱਚ ਦਵਾਂ ਵੀ ਚੱਕ ਕਰ ਦਿੰਨੇ ਆ। ਇਹਨਾਂ ਦੇ ਚ ਠੀਕ ਨਹੀਂ ਰਹਿੰਦੇ ਬੂਟੇ ਪਲਾਸਟਿਕ 'ਚ।
नहीं।
ਤੇਰੇ ਲਾ ਕੇ ਦੇਖ ਲੈ। ਆ ਜਾ, ਆ ਜਾ, ਭੱਜਿਆ। ਉੱਥੇ ਰੱਦੀ ਪਈ ਸੀ ਥੋੜੀ ਜਿਹੀ, ਉਹ ਚੱਕ ਲਾ ਸਾਰੇ। ਮਿੱਟੀ ਕੱਢਦੀ ਸਾਰੇ ਦੀ ਨਾ।
ठीक है जी।
भैया, मिट्टी निकाल के दे दो पहले आप। ਇਹਨਾਂ ਦਾ ਵਿੱਚੇ ਪਾ ਕੇ ਲੈ ਜਾਣੀ ਮਿੱਟੀ ਵੀ।
नहीं, मिट्टी में नहीं क्या करूँ, मिट्टी निकाल।
ਇਹਦਾ ਕੁਝ ਪਤਾ ਨਹੀਂ ਹੈਗਾ।
नहीं नहीं, ऐसे क्या।
ਸਾਨੂੰ ਮਿੱਟੀ ਮਿਲਦੀ ਨਹੀਂ ਇੱਥੇ, ਸਾਡੇ ਦੇਸ਼ ਦੀ ਮਿੱਟੀ, ਅਸੀਂ ਤਰਸੇ ਪਏ ਆ।
मिट्टी तो ये उठा के ले दूंगा।
ਹੈਂ?
मिट्टी तो बोलोगे तो उठा के ले दूंगा, चीकनी मिट्टी।
ਹਾਂ, ਜਦ ਮੈਨੂੰ ਚਾਹੀਦੀ ਹੋਈ ਨਾ, ਜਦ ਮੈਨੂੰ ਚਾਹੀਦੀ ਹੋਈ ਫਿਰ ਤਾਂ ਨਹੀਂ ਲਿਆ ਕੇ ਦੇਣੀ ਹੈਗੀ।
नहीं नहीं, चीकनी मिट्टी देखी नहीं मैंने कहीं, पता नहीं चलेगी भाई।
ਕੋਈ ਨਾ, ਕਰ ਲਾਂਗੇ, ਦੇਖਾਂਗੇ ਤੈਨੂੰ।
चिकनी मिट्टी।
ਤੇਰੇ ਵਰਗੇ ਛਾਤੀ ਫਿਰਦੇ ਆ। ਮੈਂ ਦਾਂਗਾ ਇੱਥੇ ਆ ਬਸ ਰੱਦੀ ਜਿਹੀ ਪਈ ਸੀ, ਮੈਂ ਕਿਹਾ ਦੇ ਦੇਵਾਂ ਚਲ। ਇੱਥੇ ਵੀ ਥੋੜਾ ਜਿਹਾ ਜੰਗਲ ਜਿਹਾ ਹੋ ਗਿਆ। ਇਹ ਕਿਆ ਹੁਆ ਭਈਆ? ਇਹਨੂੰ ਵੀ ਕੱਟ ਕਰਾਨੀ ਆ ਥੋੜਾ ਜਿਹਾ, ਤੇ ਇੱਕ ਇੱਧਰ ਕੋਨਾ ਕੱਟ ਕਰਾਨੀ ਆ, ਮਾਲੀ ਨੂੰ ਕਹਿੰਦੀ ਆ। ਪਹਿਲਾਂ ਮਾਲੀ ਨੂੰ ਮੈਂ ਉੱਧਰ ਕੰਮ ਲਾਤਾ, ਹੁਣ ਮੈਂ ਇੱਧਰ ਆਵਾਜ਼ ਮਾਰੂੰਗੀ ਤਾਂ ਫਿਰ ਉਹਨੇ ਕਹਿਣਾ ਮੈਡਮ ਜੀ ਉਹ ਬਹੁਤ ਹੀ ਕੰਮ ਦੱਸੀ ਜਾਂਦੀ ਆ, ਹਨਾ। ਤਾਂ ਪਲਾਸਟਿਕ ਦੇ ਗਮਲੇ ਸਾਰੇ ਦੇ ਤੇ।
ਕਿਆ ਚਾਹੀਦਾ?
डब्बा तो ले लो।
हाँ, ले लो ये तो सब।
ਲੈ ਲਾ, ਲੈ ਲਾ ਭਾਵਾ, ਲੈ ਲਾ, ਤੂੰ ਲੈ ਲਾ। ਇਹ 'ਚ ਗਮਲੇ ਵੇਚੀ ਨਾ, ਇਹ 'ਚ ਬੂਟੇ ਲਾ ਲਈ।
ठीक है दीदी, छोटा सा तो घर है दीदी मेरा, क्या लगाऊंगा उसको?
ਘਰ तो है ਨਾ, ਚਾਹੇ ਛੋਟਾ ਚਾਹੇ ਵੱਡਾ।
नहीं, लगाने की जगह नहीं।
ਇਹ ਨਾ ਨਾ ਕਿਹਾ ਕਰੋ, ਘਰ ਘਰ ਹੋਣਾ, ਛੱਤ ਹੋਣੀ ਚਾਹੀਦੀ।
सिर पे आया, चलो कोई।
ਹਾਂ, ਕਈ ਕਰ ਉਹ ਵੀ ਚੱਕ ਲਾ।
डंडा सा।
ਤੇਰੀ ਵੀ ਨਜ਼ਰ ਇੱਧਰ ਉੱਧਰ ਬਸ ਸਾਰੀ ਉਹ ਵੀ ਰਹਿੰਦੀ। भैया।
हाँ जी।
यहाँ पर ना पीछे से, पीछे वाला मैं कहनी निकाले दो ਬੂਟਾ। देख, यहाँ पर आओ जरा। एक तो इसका कोई फायदा नहीं, पीछे वाले का देखो।
ये दीदी, कच्चे ये भी।
ਉਹ ਕਿੰਨੀ ਵਾਰੀ ਕਹਾ ਤੈਨੂੰ, ਉਹ ਵਾਲੇ ਦੇਣੇ ਆ।
नहीं, वो वाले, वो बड़े।
ਨਹੀਂ, ਉਹ ਨਹੀਂ ਦੇਣੇ ਹੈਗੇ। ਆ ਦੇਖੋ ਇਹਦੇ ਪਿੱਛੇ ਨਾ।
ठीक है, दोनों ही?
इस पीछे वाला मैं कहीं निकाले तो कोई फायदा ही नहीं उसका, देखो, है ना?
दो पौधे हैं, दोनों
हाँ, वो निकाल दो। थोड़ा सा ना, थोड़ा खाली खाली सा हो जाए। थोड़ा सा इसको पीछे से कम कर दो, ये वाला बूटा ना, इसको पीछे से। एक यहाँ पर भी थोड़ा सा ना नीचे नीचे से ना जरा, मतलब कि क्यारियाँ दिखे, ठीक है? मैं आपके लिए चाय बना के लाती हूँ। ਲੋ ਜੀ, ਮਾਲੀ ਨੂੰ ਚਾਹ ਪਿਲਾ ਦਈਏ। ਕਿੱਧਰ ਗਿਆ ਉਹ ਪਾਗਲ ਜਿਹਾ? ਪਹਿਲਾਂ ਉਹਨੂੰ ਦੇਖਾਂ। ਹਾਂ ਓਏ, ਪੈਸੇ ਪੂਸੇ ਦੇ ਜਾ ਸਿੱਧਾ ਹੋ ਕੇ, ਨਹੀਂ ਮੈਂ ਆਪਣਾ ਗੱਤਾ ਵਾਪਸ ਲੈ ਲੈਣਾ। ਆਹ ਤੇ ਵੀਡੀਓ ਵੀ ਰਿਕਾਰਡ ਹੋ ਰਹੀ ਹੈ, YouTube ਪਰ ਜਾਊਗੀ।
कर लो, कोई बात।
ਹਾਂ, ਬੰਦ ਕਰਕੇ ਜਾ।
कोई नहीं।
ਗੇਟ ਬੰਦ ਕਰਕੇ ਜਾਈਦਾ ਹੁੰਦਾ। ਨਹੀਂ, ਏਦਾਂ। ਉਹ ਗੱਲ ਸੁਣ, ਆਪਣਾ ਸਮਾਨ ਮਤਲਬ ਚੱਕ ਗਿਆ ਆ ਤਾਂ ਲੈ ਜਾ ਚੱਕ ਕੇ ਸਾਰੇ ਉਹ।
ये दीदी।
ਗੇਰ ਦੀ ਕਿਧਰੇ ਫਿਰ, ਅੱਧਾ ਥੋੜੀ ਹੁੰਦਾ।
इधर कहीं कूड़े में कहीं फेंक
ਹਾਂ, ਫਿਰ ਕੂੜੇ ਮੈਂ ਗੇਰ ਦੀ, ਮੈਂ ਰੇੜੀ ਤੇਰੇ ਕੋਲ ਉੱਥੇ ਗੇਰ ਦੀ।
ठीक है दीदी।
ਚੱਕਾ ਵੀ। ਜੇ ਖਰਾਬ ਹੋ ਗਏ ਸੀ ਤਾਂ ਮੈਂ ਦੇ ਦਿੱਤੇ ਸਾਰੇ। ਨਿਊ ਗਾਈਜ਼, ਆ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪਹਿਲਾਂ ਵੀ ਦਿਖਾਈ ਸੀ, ਹੁਣ ਧੁੱਪ ਲਵਾ ਰਹੀ ਹਾਂ। ਇਹ ਵਿਆਹ ਦਾ ਸਮਾਨ ਆ ਸਾਰਾ, ਜੋ ਸ਼ਗਨ ਵਿਹਾਰ ਜਿਹੜਾ ਹੁੰਦਾ ਹੈ। ਪਏ ਆ ਸਾਰੀਆਂ ਚੁੰਨੀਆਂ ਚਾਨੀਆਂ ਜਿਹੀਆਂ। ਕੰਮ ਕਿਸ ਆਣੇ ਇਹ ਨਹੀਂ ਪਤਾ ਹੈਗਾ। ਗੈਰੀ ਦਾ ਵਿਆਹ ਤਾਂ ਹਲੇ ਬਹੁਤ ਦੂਰ ਆ। ਨਵਾਂ ਲਿਆਵਾਂਗੇ ਸਾਰਾ, ਪੁਰਾਣਾ ਕਿਉਂ ਯੂਜ਼ ਕਰਾਂਗੇ, ਠੀਕ ਹੈ ਨਾ? ਤੇ ਵੈਸੇ ਹੀ ਆਪਾਂ ਨਿਸ਼ਾਨੀ ਦੇ ਤੌਰ ਤੇ ਰੱਖ ਲੈਂਦੇ ਹਾਂ। ਇਹ ਪਾਣੀ ਵਾਲਾ ਉਹ ਆ, ਪਾਣੀ ਵਾਰਨੇ ਵਾਲਾ। ਕਿਸੇ ਦੇ ਕੰਮ ਆਊਗਾ ਦੇ ਦੂੰਗੇ, ਪਰ ਮੈਂ ਤਾਂ ਆਪਣੇ ਗੈਰੀ ਦੇ ਵਿਆਹ 'ਚ ਨਵਾਂ ਲਿਆਊਂ ਸਾਰਾ। ਜਿਉਂਦੇ ਵੱਸਦੇ ਰਹੇ ਤਾਂ ਮੈਂ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈਗਾ। ਲਓ ਜੀ, ਲਓ ਜੀ, ਚੱਲਦੇ ਆ ਹੁਣ ਆਪਾਂ ਮਾਲੀ ਨੂੰ ਚਾਹ ਬਣਾ ਕੇ ਦਿੰਦੇ ਆ। ਮੈਂ ਤੁਹਾਡੇ ਨਾਲ ਹੋਰ ਗੱਲਬਾਤ ਲੱਗ ਰਹੀ ਸੀ ਨਾ, ਮੈਂ ਕਿਹਾ ਸਮਾਨ ਨੂੰ ਥੋੜਾ ਜਿਹਾ ਧੁੱਪ ਧੱਪ ਜੀ ਲਵਾ ਲਈਏ, ਵਧੀਆ ਰਹਿੰਦਾ ਹੈ। ਹੋਰ ਸਾਨੂੰ ਕੰਮ ਕਿਆ ਹੈ, ਕਦੇ ਧੁੱਪ ਲਵਾ ਲਈ ਤੇ ਕਦੇ ਰੱਖ ਲਿਆ ਅੰਦਰ ਸਮਾਨ। ਹੁਣ ਕੋਈ ਕੰਮ ਤੇ ਕੋਈ ਤਾਂ ਕੰਮ ਕਰਨਾ ਨਾ, ਹੁਣ ਕਿਤੇ ਨਾ ਤਾਂ ਕਿਤੇ ਦਿਮਾਗ ਆਪਣਾ ਲਾਉਣਾ ਹੀ ਆ। ਕਦੇ ਸਮਾਨ ਬਾਹਰ ਕੱਢ ਲਿਆ, ਕਦੇ ਅੰਦਰ ਰੱਖ ਲਿਆ। ਬਸ ਜੀ, ਮਿਲਦੇ ਆ ਚਾਹ ਬਣਾ ਕੇ। ਛੋਟੀ ਇਲਾਇਚੀ ਦਾ ਫਲੇਵਰ ਜਦੋਂ ਚਾਹ 'ਚ ਪੈਂਦਾ ਹੈ ਨਾ, ਬਹੁਤ ਵਧੀਆ ਲੱਗਦਾ, ਪਰ ਕਈਆਂ ਨੂੰ ਕਈ ਫਲੇਵਰ ਵਧੀਆ ਨਹੀਂ ਲੱਗਦੇ ਹੈਗੇ। ਜੀ ਆਪਾਂ ਇਲਾਇਚੀ ਦਿੱਤੀ ਪਾ, ਚੀਨੀ ਚਾਹ ਪੱਤੀ ਵੀ ਪਾਤੀ। ਹੁਣ ਆਪਾਂ ਦੁੱਧ ਐਡ ਕਰ ਦਈਏ। ਦੁੱਧ ਵੀ ਐਡ ਕਰਤਾ, ਬਸ ਇਹਨੂੰ ਥੋੜਾ ਜਿਹਾ ਉਬਾਲਾ ਜਿਹਾ ਦਵਾ ਲਈਏ। ਚਾਹ ਤਾਂ ਮੈਂ ਫੜਾਈ ਮਾਲੀ ਨੂੰ, ਠੀਕ ਆ। ਸਾਰੀ ਇਨਫੋਰਮੇਸ਼ਨ ਤੁਹਾਨੂੰ ਦੱਸਣੀ ਹੁੰਦੀ ਹੈ ਨਾ। ਸੋ ਜੋ ਮੈਂ ਹੁਣ ਰੱਦੀ ਨਹੀਂ ਵੇਚੀ ਸੀ, ਚਾਹੇ 100 ਦੀ ਵਿਕੇ, ਚਾਹੇ 500 ਦੀ ਵਿਕੇ, ਜੇ ਤਾਂ ਜ਼ਿਆਦਾ ਦੀ ਵਿਕ ਜਾਂਦੀ ਆ, ਉਹਦੀ ਇਨਫੋਰਮੇਸ਼ਨ ਦੇਣ ਲੱਗੀ ਆ। ਜੇ ਤਾਂ ਜ਼ਿਆਦਾ ਦੀ ਵਿਕ ਜਾਂਦੀ ਆ, ਫਿਰ ਤਾਂ ਆਪਾਂ ਕੋਈ ਚੀਜ਼ ਲੈ ਆਉਂਦੇ ਹਾਂ, ਜਿਵੇਂ ਕੁਝ ਵੀ ਲਿਆਂਦਾ, ਕੋਈ ਫਲਾਵਰ ਜਾਂ ਕੋਈ ਚਮਚੇ ਜਾਂ ਕੋਈ ਕੁਝ ਵੀ ਆ ਜਾਵੇ, ਆਪਾਂ ਨੇ ਪੈਸੇ ਵਿੱਚ ਨਹੀਂ ਵੇਸਟ ਕਰਨੇ ਹੈਗੇ। ਸੋ ਹੁਣ ਜਿਹੜੇ ਹੁਣ ਰੱਦੀ ਵੇਚੀ ਸੀ, ਉਹਦਾ ਥੋੜੇ ਜਿਹੇ ਦੀ ਵੇਚੀ ਸੀ, ਮੈਂ ਮਾਲੀ ਨੂੰ ਦੇ ਆਈ ਪੈਸੇ। ਮੈਂ ਕਿਹਾ ਐਂ ਕਰੀ, ਗੈਂਦੇ ਦੇ ਫੁੱਲ ਲੈ ਕੇ ਬੂਟੇ ਲਾ ਦੇ, ਨਿਸ਼ਾਨੀ ਜੀ ਰਹਿ ਜਾਂਦੀ ਹੈ ਨਾ। ਤਕਰੀਬਨ ਮੈਂ ਇਹ ਦੱਸਣ ਲੱਗੀ ਆ, ਤਕਰੀਬਨ ਜਿਹੜੇ ਮੇਰੇ ਬੂਟੇ ਆ ਨਾ, ਐਦਾਂ ਹੀ ਬਸ ਜਿਹੜਾ ਕਬਾੜ ਜਿਹਾ ਦੇ ਕੇ ਮਾਲੀ ਨੂੰ ਪੈਸੇ ਦੇ ਦਿੰਦੀ ਹਾਂ, ਬਈ ਤੂੰ ਜਾ ਕੇ ਬੂਟੇ ਲੈ ਆਈ, ਠੀਕ ਆ। ਤਾਂ ਹੁਣ ਚਾਹ ਤਾਂ ਮੈਂ ਉਹਨੂੰ ਫੜਾ ਆਈ ਤੇ ਹੁਣ ਮੈਂ ਗੇਟ ਖੋਲ ਕੇ ਆਣਾ, ਨਾਲੇ ਮੈਂ ਦੇਖਦੀ ਆ ਵੀ ਉਹਨੇ ਉਹ ਜਿਹੜਾ ਟਾਹਣੀਆਂ ਜਿਹੀਆਂ ਮੈਂ ਕਿਹਾ ਸੀ ਵੀ ਉਹਨੇ ਕੱਢਤੀਆਂ ਕਿ ਨਹੀਂ। ਇੱਕ ਵਾਰੀ ਉਹਨੂੰ ਮੈਂ ਦੱਸਿਆ, ਫਿਰ ਮੈਂ ਬੈਠ ਕੇ ਬ੍ਰੇਕਫਾਸਟ ਕਰਦੀ ਹਾਂ। ਧੋਤੇ ਸੀ ਇਹ ਆਪਣੇ ਜੁੱਤੀਆਂ ਚੱਪਲਾਂ ਧੋਂਦੀ ਓ ਰਹਿੰਦੀ, ਇਹਨਾਂ ਦਾ ਕਿਆ ਹੈ ਜੀ। ਦੇਖੋ, ਆਹ ਕੱਢਿਆ ਕਬਾੜ ਤੇ ਕਿੱਥੇ ਤੇ ਕੱਢਿਆ ਉਹ ਵੀ ਦੱਸ ਦਿੰਦੀ ਹਾਂ। ਆਹ ਦੇਖੋ, ਵਧੀਆ ਹੋ ਗਿਆ, ਇੱਧਰ ਦਿਖਣ ਲੱਗ ਗਏ, ਨਹੀਂ ਤੇ ਜੰਗਲ ਜਿਹਾ ਬਣਿਆ ਹੋਇਆ ਸੀ। ਇੱਥੋਂ ਕੱਢਿਆ ਜਿਹੜਾ ਕਬਾੜ ਕੱਢਿਆ ਨਾ ਸਾਰਾ ਕੱਢਿਆ। ਦੇਖੋ, ਇਹ ਨਾ ਮੇਨਟੇਨੈਂਸ ਕਰਾਉਣੀ ਪੈਂਦੀ ਆ ਥੋੜੀ ਜਿਹੀ, ਇੱਦਾਂ ਨਹੀਂ ਹੈਗਾ ਕਿ ਤੁਸੀਂ ਬੂਟੇ ਲਾ ਕੇ ਛੱਡ ਦਿਓ, ਇਹ ਕਰਵਾਉਣਾ ਪੈਂਦਾ ਕੰਮ। ਮੈਂ ਨਾ ਜ਼ਿਆਦਾ ਬੂਟੇ ਲਾਤੇ ਸੀ, ਫਿਰ ਜੰਗਲ ਜਿਹਾ ਬਣ ਜਾਂਦਾ ਤੇ ਹੁਣ ਵਧੀਆ ਹੋ ਜਾਂਦਾ। ਕੱਲ੍ਹ ਨੂੰ ਬਸ ਵਿਹੜੇ ਵੂਹੜੇ ਧੋਊਗੀ ਰਜਨੀ, ਤਾਂ ਹੀ ਮੈਂ ਉਹਨੂੰ ਸ਼ੁੱਕਰਵਾਰ ਦਾ ਟਾਈਮ ਰੱਖਿਆ ਹੋਇਆ। ਵਿਹੜੇ ਵੂਹੜੇ ਰੰਗ ਵੀ ਕਰਨਾ ਹੁਣ ਆਪਾਂ ਨੇ, ਰੰਗ ਕਰਨਾ, ਕੱਪੜੇ ਕੁੱਪੜੇ ਸਾਂਭ ਲਏ, ਇੱਕ ਦੋ ਦਿਨ ਦਾ ਕੰਮ ਰਹਿ ਗਿਆ। ਤੇ ਕੱਪੜੇ ਧੋਤੇ ਨਾ, ਜਿੰਨੇ ਗਰਮ ਕੱਪੜੇ ਕੱਢੇ ਆ, ਉਹ ਮੈਂ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਉਹ ਭੁੱਲ ਗਈ ਸੀ, ਓਡੋਨਿਲ ਰੱਖਣਾ ਭੁੱਲ ਗਈ ਸੀ, ਇਸ ਕਰਕੇ ਧੋਣੇ ਪਏ, ਨਹੀਂ ਨਹੀਂ ਧੋਣੇ ਪੈਂਦੇ ਹੈਗੇ। ਫਿਰ ਮੈਨੂੰ ਸਮੈਲ ਜਿਹੀ ਆਈ, ਦੇਖੋ ਜਿਵੇਂ ਆਹ ਗਰਮ ਕੱਪੜੇ ਨਾ ਸਮੈਲ ਜਿਹੀ ਉੱਠੀ ਹੋਈ ਸੀ। ਹੁਣ ਇਹਨਾਂ 'ਚ ਬਹੁਤ ਖੁਸ਼ਬੂ ਆ ਗਈ, ਖੁਸ਼ਬੂ ਜਿਹੀ ਚੜ੍ਹ ਗਈ। ਖੁਸ਼ਬੂ ਵਾਲਾ ਪਾਊਡਰ ਵੀ ਪਾਤਾ ਸੀ ਮੈਂ, ਠੀਕ ਹੈ। ਇਹਨਾਂ ਨੂੰ ਮੈਂ ਸ਼ਾਮ ਨੂੰ ਸਾਰਿਆਂ ਨੂੰ ਤੈਅ ਕਰ ਦੇਣਾ। ਕਈ ਹੈਂਗਰ 'ਚ ਟੰਗਣੇ ਵਾਲੇ ਹੈਂਗਰ 'ਚ ਟੰਗ ਦੇਣੇ। ਇਹਨਾਂ 'ਚ ਪਾਣੀ ਪਾਤਾ ਸੀ ਸਵੇਰੇ, ਪਾਣੀ ਪਾਉਣਾ ਨਹੀਂ ਸੀ। ਚਲੋ ਅਗਲੀ ਵਾਰ ਇਹਨਾਂ ਦੀ ਗਡਵਾਈ ਕਰਾਵਾਂਗੇ। ਗਡਵਾਈ ਨਹੀਂ, ਗਡਾਈ, ਕਈ ਵਾਰ ਉਲਟਾ ਪੁਲਟਾ ਬੋਲ ਹੋ ਜਾਂਦਾ। ਪਲਾਸਟਿਕ ਦੇ ਗਮਲਿਆਂ 'ਚ ਨਾ ਕਾਮਯਾਬ ਜੇ ਨਹੀਂ ਹੈਗੇ। भैया, अगली बार पता क्या करना? अगली बार पता क्या करना? इस गमले ਨੂੰ ਵੀ ਫ੍ਰੀ कर देना। वहाँ एक खाली पड़े है, ठीक है, वहाँ लगा देना। अब करना तो अब कर सकते हो आप, पर अब पानी दे रखा है। ਵੈਸੇ ਤਾਂ ਆਸਾਨੀ ਨਾਲ ਨਿਕਲ ਵੀ ਜਾਣਾ ਸੀ। ਚਲੋ ਜੀ, ਮੈਂ ਸਾਰੇ ਪਲਾਸਟਿਕ ਦੇ ਗਮਲੇ ਸਾਰੇ ਕੱਟ ਤੇ। ਹੁਣ ਇਹ ਪਲੇਟਾਂ ਜੀਆਂ ਵੀ ਖਰਾਬ ਹੋ ਗਈਆਂ, ਹੋਈ ਜਾਣ, ਕਿਆ ਕਿਆ ਕਰੀ ਜਾਵਾਂ। ਹਾਂ, ਕਰੇ ਟਾਈਮ ਪਾਸ। ਹੁਣ ਮੈਂ ਆਪਣੀ ਚਾਹ ਪੀ ਲਵਾਂ, ਮੇਰੀ ਚਾਹ ਤਾਂ ਇੱਦਾਂ ਹੀ ਆ ਬਸ। ਭੁੱਖ ਵੀ ਲੱਗ ਗਈ, ਕੁਝ ਖਾ ਵੀ ਲਵਾਂ। ਮੈਂ ਫੇਰ ਆਪਣਾ ਹੋਰ ਦੇਖਦੇ ਕੀ ਕਰਨਾ। ਵਿਹਲੇ ਆ, ਕੰਮ ਕਰਦਾ ਕੋਈ ਹੈ ਨਹੀਂ, ਕੰਮ ਲੱਭਣਾ ਪੈਂਦਾ। ਸੈਂਡਵਿਚ ਖਾਣ ਲੱਗੀ, ਕਟਿੰਗ ਕਰੂੰਗੀ ਨਾ ਹੁਣੇ ਤਾਂ ਕੱਟਦੀ ਹੁੰਦੀ ਆ। ਦੇਖੋ ਇੱਧਰ ਨਾ ਪੀਸ ਜੇ ਕਟਿੰਗ ਬਹੁਤ ਸੋਹਣੀ ਹੋ ਜਾਂਦੀ ਆ। ਤੁਸੀਂ ਵੀ ਖਾ ਲਓ ਸਾਰੇ, ਬਹੁਤ ਟੇਸਟੀ ਬਣਾਏ ਆ। ਹੁਣ ਮੈਂ ਖਾ ਕੇ ਮਿਲਦੀ ਹਾਂ, ਨਹੀਂ ਤਾਂ ਮੈਨੂੰ ਪਤਾ ਨਹੀਂ ਚੱਲਣਾ ਕਿ ਮੈਂ ਕੁਝ ਖਾਧਾ ਹੈ। ਥੋੜੀ ਦੇਰ ਬਾਅਦ ਮਿਲਦੇ ਆ ਫਿਰ ਕਿਸੇ ਨਵੀਂ ਗੱਲਬਾਤ ਦੇ ਨਾਲ। ਵਲੌਗ ਤਾਂ ਪੂਰਾ ਕਰਨਾ ਹੀ ਹੈ ਨਾ।